ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਸਾਰਿਆਂ ਦਾ studypunjab365 ਤੇ। ਰਾਜੇ, ਉਮੀਦ ਕਰਦਾ ਤੁਸੀਂ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਤੁਹਾਡੇ ਨਾਲ ਬਹੁਤ ਹੀ ਇੰਪੋਰਟੈਂਟ ਜਾਣਕਾਰੀ ਸ਼ੇਅਰ ਕਰਨੀ ਸੀਗੀ। ਮੈਂ ਕੱਲ੍ਹ ਹੀ ਇੱਕ ਵੀਡੀਓ ਸ਼ੇਅਰ ਕੀਤੀ ਸੀ ਤੁਹਾਡੇ ਨਾਲ, ਜਿਸ ਵਿੱਚ ਮਲਟੀਪਰਪਜ਼ ਹੈਲਥ ਵਰਕਰ ਦੀ ਵੈਕੈਂਸੀ ਨਿਕਲੀ ਸੀਗੀ, ਜੋ ਸਿਰਫ ਸੀਗੀ ਮੇਲਸ ਦੇ ਲਈ। ਜਿਹੜੀ ਅੱਜ ਦੀ ਮੈਂ ਨੋਟੀਫਿਕੇਸ਼ਨ ਸ਼ੇਅਰ ਕਰਨ ਜਾ ਰਿਹਾ, ਇਹ ਤੁਹਾਡੀ ਹੈਗੀ ਆ ਓਨਲੀ ਫੀਮੇਲਸ ਦੇ ਲਈ, 122 ਪੋਸਟ ਨੇ। ਬਾਕੀ ਦੋਸਤੋ, ਜਿਹੜੇ ਵੀ ਕੈਂਡੀਡੇਟ ਨੇ ਆਪਣੇ ਯੋਗ ਐਂਡ ਮੈਡੀਟੇਸ਼ਨ ਦੇ ਵਿੱਚ ਸਿਲੈਕਟ ਹੋਏ ਨੇ, ਉਹਨਾਂ ਲਈ ਇੱਕ ਟੈਲੀਗ੍ਰਾਮ ਗਰੁੱਪ ਬਣਾਇਆ ਹੋਇਆ ਹੈ ਡਿਸਕਸ਼ਨ ਦੇ ਲਈ। ਕੋਈ ਵੀ ਇਹਦੀ ਲੇਟੈਸਟ ਅਪਡੇਟ ਆਉਂਦੀ ਆ, ਕੁਛ ਵੀ ਜਿਹੜੀ ਜਾਣਕਾਰੀ ਹੈਗੀ ਆ, ਤਾਂ ਉਸ ਵਿੱਚ ਗਰੁੱਪ ਵਿੱਚ ਜਿਹੜੀ ਸ਼ੇਅਰ ਕੀਤੀ ਜਾਂਦੀ ਆ, ਤੁਸੀਂ ਡਿਸਕਸ਼ਨ ਕਰ ਸਕਦੇ ਹੋ, ਕੋਈ ਵੀ ਸਵਾਲ ਹੋਏ ਉਹ ਪੁੱਛ ਸਕਦੇ ਹੋ। ਠੀਕ ਹੈ ਜੀ, ਉਹ ਤੁਸੀਂ ਟੈਲੀਗ੍ਰਾਮ ਗਰੁੱਪ ਨੂੰ ਜੁਆਇਨ ਕਰ ਲਓ। ਬਾਕੀ ਡਿਸਕ੍ਰਿਪਸ਼ਨ ਬਾਕਸ ਵਿੱਚ WhatsApp channel, WhatsApp, Telegram, WhatsApp discussion group ਜਿਹੜੇ ਆਲ ਓਵਰ ਟੈਸਟਾਂ ਦੇ ਲਈ ਹੈਗਾ ਆ, ਕੋਈ ਵੀ ਫਾਰਮ ਨਿਕਲਦਾ ਤੁਸੀਂ ਉਸ ਲਈ ਜੁਆਇਨ ਕਰ ਸਕਦੇ ਹੋ ਤੇ ਆਪਣੇ ਦੋਸਤਾਂ ਮਿੱਤਰਾਂ ਤੱਕ ਵੀ ਲਿੰਕ ਸ਼ੇਅਰ ਕਰ ਦਿਓ ਚੈਨਲ ਦਾ ਅਤੇ ਗਰੁੱਪਸ ਦਾ ਵੀ, ਸਭ ਨੂੰ ਜੁਆਇਨ ਕਰ ਦਿਓ ਤਾਂ ਕਿ ਸਭ ਨੂੰ ਜਿਹੜੀ ਲੇਟੈਸਟ information ਮਿਲਦੀ ਰਹੇ। ਚਲੋ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਜਿਹੜੀ ਵੀਡੀਓ ਹੈਗੀ, ਅੱਜ ਦੀ ਪੂਰੀ ਜਾਣਕਾਰੀ ਹੈਗੀ ਹੈ ਤੁਹਾਡੇ ਨਾਲ ਜਿਹੜੀ ਸ਼ੇਅਰ ਕਰਨੀ ਸੀਗੀ। ਦੇਖੋ ਭਾਈ, Baba Farid University of Health and Science Faridkot ਵੱਲੋਂ ਐਡਵਰਟਾਈਜ਼ਮੈਂਟ ਜਾਰੀ ਕੀਤੀ ਗਈ ਹੈ। ਓਕੇ, ਜਿਹਦੀ ਲਾਸਟ ਡੇਟ ਹੈਗੀ ਆ ਫਾਰਮ ਫਿਲ ਕਰਨ ਦੀ 2 ਤਰੀਕ ਹੈ, 13 ਨੂੰ ਇਹ ਇਨਵਾਈਟਡ ਮੰਗੀ ਗਈ ਸੀ ਆਨਲਾਈਨ ਐਪਲੀਕੇਸ਼ਨ ਹੈਗੀ। Post multipurpose health worker female, 122 ਪੋਸਟਾਂ ਨੇ। ਠੀਕ ਹੈ, ਹੁਣ ਇਹਦੇ ਵਿੱਚ ਜੋ ਵੀ ਚੀਜ਼ਾਂ ਮੰਗੀਆਂ ਗਈਆਂ ਨੇ ਉਹ ਸ਼ੇਅਰ ਕਰਦੇ ਆ। ਸਭ ਤੋਂ ਪਹਿਲਾਂ ਤੇ ਭਾਈ ਇਹਦੀ ਫੀਸ ਦੇਖ ਲਓ। ਜਿਹੜੀ ਇਹਦੀ ਫੀਸ ਹੈਗੀ ਆ, ਫੀਸ ਹੋਏਗੀ ਇਹਦੀ 2360 ਰੁਪਏ, ਜਿਸ ਵਿੱਚ 2000 ਫੀਸ ਹੈ ਤੇ 360 ਰੁਪਏ GST ਹੈ। ਉਧਰ 1180 ਰੁਪਏ ਫੀਸ ਹੈ ਐਸਸੀ ਕੈਂਡੀਡੇਟ ਲਈ, ਸਿਰਫ ਐਸਸੀ ਕੈਂਡੀਡੇਟ ਲਈ 1180 ਫੀਸ ਹੈ ਤੇ ਬਾਕੀ ਸਭ ਲਈ, ਜਿਹੜੇ ਐਸਸੀ ਨੂੰ ਛੱਡ ਕੇ ਬਾਕੀ ਸਭ ਲਈ ਕਿੰਨੀ ਹੈ? 2360। ਹੁਣ ਇਹਦੇ ਵਿੱਚ ਕਨਫਿਊਜ਼ਨ ਹੋ ਸਕਦੀ ਹੈ ਕਿਉਂਕਿ ਇਸ ਵਿੱਚ ਨਾ ਐਸਸੀ ਸਲੈਸ਼ ਐਸਟੀ ਵੀ ਪਾਉਣਾ ਚਾਹੀਦਾ, ਕਿਉਂਕਿ ਐਸਟੀ ਕੈਂਡੀਡੇਟ ਵਾਸਤੇ ਵੀ ਮੋਸਟਲੀ ਇਹੀ ਹੁੰਦੀ ਆ। ਬਟ ਹੁਣ ਇਹਦੇ ਵਿੱਚ ਉਹ ਮੈਂਸ਼ਨ ਤਾਂ ਕੀਤਾ ਨਹੀਂ ਹੋਇਆ, ਸਿੰਪਲ ਨਾਲ ਲਿਖਿਆ ਫੋਰ ਐਸਸੀ ਕੈਟਾਗਰੀਜ਼। ਓਕੇ, ਤੇ ਐਸਸੀ ਕੈਟਾਗਰੀ ਨੂੰ ਛੱਡ ਕੇ ਬਾਕੀ ਜਿੰਨੀਆਂ ਵੀ ਨੇ, ਹੁਣ ਹੋ ਸਕਦਾ ਐਸਟੀ ਦੀ ਵੀ ਸ਼ਾਇਦ 2360 ਰੁਪਏ, I don't know ਕਿਉਂ ਕੀਤਾ, ਕੀ ਕੀਤਾ ਹੈਗਾ ਆ, ਬਟ ਤੁਸੀਂ ਚਲੋ ਇਹ ਫਾਰਮ ਫਿਲ ਕਰਨ ਲੱਗੋਗੇ ਤਾਂ ਤੁਹਾਨੂੰ ਕਨਫਰਮ ਜਿਹੜਾ ਹੋ ਜਾਏਗਾ। ਠੀਕ ਹੈ ਜੀ, ਇਹ ਸੀਗੀ ਜਾਣਕਾਰੀ। ਬਾਕੀ ਹੋਰ ਡਿਟੇਲ ਨੋਟੀਫਿਕੇਸ਼ਨ ਵਿੱਚ ਦੇਖਦੇ ਹਾਂ। ਦੇਖੋ, ਕਹਿੰਦੇ ਆ ਜੀ Registrar Baba Farid University of Health Science ਵੱਲੋਂ ਜਿਹੜੀ ਹੈ ਇਹਨੂੰ ਪੱਤਰ ਲਿਖਿਆ ਗਿਆ ਹੈਗਾ, ਜਿਹਦੇ ਵਿੱਚ ਵੈਕੈਂਸੀ ਦੀ ਮੰਗ ਕੀਤੀ ਗਈ ਹੈਗੀ ਆ। ਠੀਕ ਹੈ ਜੀ, ਕੀ ਹੈਗੀ ਆ? Auxiliary nurse and midwives, okay, only females ਦੇ ਲਈ ਹੈਗੀ ਹੈ ਜਿਹੜੀ ਰਿਕਰੂਟਮੈਂਟ। ਇਹਦੇ ਵਿੱਚ ਮੇਲਸ ਨਹੀਂ ਭਰ ਸਕਦੇ ਕਿਉਂਕਿ ਮੇਲਸ ਲਈ ਆਲਰੇਡੀ 270 ਵਾਲੀ ਨੋਟੀਫਿਕੇਸ਼ਨ ਇੱਕ ਸ਼ੇਅਰ ਕਰ ਦਿੱਤੀ ਗਈ ਹੈ ਵੀਡੀਓ ਬਣਾ ਕੇ। ਹੁਣ ਇਹਦੇ ਵਿੱਚ ਵੇਖੋ ਰਾਜੇ, ਇਹਦੇ ਨਾਲ ਜਿਹੜੀ ਪੂਰੀ ਵਿੱਚ ਵੈਕੈਂਸੀਆਂ ਜਿਹੜੀਆਂ ਹੈਗੀਆਂ ਨੇ ਉਹਦੀ ਗੱਲ ਕੀਤੀ ਗਈ ਹੈ। ਜਿਵੇਂ ਸਭ ਤੋਂ ਪਹਿਲਾਂ ਤੇ ਜਿਹੜੀ ਇਹ ਵਾਲੀ 270 ਵਾਲੀ ਤੁਹਾਡੇ ਨਾਲ ਸ਼ੇਅਰ ਕਰਤੀ ਹੈ। ਹੁਣ ਮਲਟੀਪਰਪਜ਼ ਹੈਲਥ ਵਰਕਰ ਫੀਮੇਲ 122 ਵਾਲੀ ਹੈ। ਠੀਕ ਹੈ, ਇਹ ਅਸਾਮੀਆਂ ਦੀ ਗਿਣਤੀ ਹੈ ਜਿਹੜੀ ਇਹਦੇ ਵਿੱਚ ਮੰਗੀ ਗਈ ਹੈ। ਹੁਣ ਇਹਦੀ ਡਿਸਟ੍ਰੀਬਿਊਸ਼ਨ ਦੇਖ ਲੈਂਦੇ ਕਿਵੇਂ ਕੀਤੀ ਗਈ ਹੈ। ਟੋਟਲ ਜਿਹੜੀ 100, ਹਾਂ, ਹੁਣ ਇਹ ਕੈਟਾਗਰੀ ਵਾਈਜ਼ ਵੰਡ ਹੈਗੀ ਆ।
21,700 ਦੀ ਸੈਲਰੀ ਹੋਏਗੀ। ਹੁਣ ਓਪਨ ਮੈਰਿਟ ਵਿੱਚ ਜਿਹੜੀ ਬਣਨੀ ਆ, ਇਹਦੇ ਵਿੱਚ ਜਨਰਲ ਦੀਆਂ ਜਿਹੜੀਆਂ 19 ਪੋਸਟਾਂ ਨੇ, ਓਕੇ, SC M&B 5 ਨੇ, SC RO 4 ਨੇ, BC 5 ਨੇ। ਇਹ ਟੋਟਲ 59 ਪੋਸਟ ਨੇ। 10% ਕੋਟਾ ਜਿਹੜਾ ਉਹ ਆਸ਼ਾ ਵਰਕਰ ਨੂੰ ਮਿਲੇਗਾ। ਆਸ਼ਾ ਵਰਕਰ ਦੀਆਂ ਵੀ ਟੋਟਲ 13 ਨੇ, ਜਿਹਦੇ ਵਿੱਚ ਦੋ ਹੈਂਡੀਕੈਪ ਨੇ, ਇੱਕ BC, ਇੱਕ SC RO, ਇੱਕ ਦੋ SC M&B ਤੇ ਜਨਰਲ ਓਪਨ 3, ਸੌਰੀ 5। ਫਿਰ 10% ਕੋਟਾ ਹੈਗਾ ਆਂਗਨਵਾੜੀ ਵਰਕਰਸ ਦਾ, ਉਹਦੇ ਲਈ ਵੀ 10% ਕੋਟਾ ਆ, ਠੀਕ ਹੈ ਜੀ। ਜਨਰਲ ਵਿੱਚ 17 ਪੋਸਟਾਂ ਨੇ, SC M&B 7, SC RO 5, BC 5। ਇਸ ਤਰ੍ਹਾਂ ਕੈਟੇਗਰੀ ਵਾਈਜ਼ ਵੰਡ ਕੀਤੀ, ਕਿਉਂਕਿ ਇਹਦੇ ਵਿੱਚ ਤਿੰਨ ਤਰ੍ਹਾਂ ਦੇ ਰੱਖੇ ਗਏ ਨੇ। ਜਿਵੇਂ ਕਹਿ ਲਓ ਤੁਸੀਂ 80% ਜਿਹੜੇ ਸਾਰੇ ਭਰ ਸਕਦੇ ਨੇ, 10% ਆਸ਼ਾ ਵਰਕਰ ਤੇ 10% ਜਿਹੜੇ ਆਂਗਨਵਾੜੀ ਵਰਕਰ, ਇਹ ਉਹਨਾਂ ਲਈ ਰਾਖਵੀਆਂ ਸੀਟਾਂ ਰੱਖੀਆਂ ਗਈਆਂ ਨੇ, ਠੀਕ ਹੈ ਜੀ। ਹੋਰ ਇਹਦੇ ਵਿੱਚ ਦੇਖਦੇ ਹਾਂ ਤੇ ਭਾਈ ਆਪਣੇ ਜਿਹੜਾ 90 ਨੰਬਰ ਦਾ ਤੁਹਾਡਾ ਰਿਟਨ ਐਗਜ਼ਾਮ ਹੋਣਾ ਹੈ, 10 ਨੰਬਰ ਤੁਹਾਡੇ ਐਕਸਪੀਰੀਅੰਸ ਪੈਣਗੇ, 1 ਸਾਲ ਦਾ ਇੱਕ ਐਕਸਪੀਰੀਅੰਸ ਪਏਗਾ, ਇੱਕ ਨੰਬਰ ਪਏਗਾ, ਠੀਕ ਹੈ। ਜਿਵੇਂ ਪਿਛਲੇ ਵਿੱਚ ਮੈਂਸ਼ਨ ਕੀਤਾ ਗਿਆ ਸੀ ਕਿ ਜਿਨ੍ਹਾਂ ਨੇ ਆਪਣੇ ਕੰਮ ਕੀਤਾ ਹੋਏਗਾ ਕੋਵਿਡ ਵਿੱਚ, ਉਹਨਾਂ ਲਈ 1.5 ਮਾਰਕ ਹੋਏਗਾ, ਤੇ ਇਹਦੇ ਵਿੱਚ ਵੀ ਉਹ ਸੇਮ ਚੀਜ਼ ਮੈਂਸ਼ਨ ਕੀਤੀ ਗਈ ਹੈ ਕਿ ਜਿਨ੍ਹਾਂ ਨੇ 2020 ਮਾਰਚ ਤੋਂ ਲੈ ਕੇ 21 ਜੂਨ ਦੇ ਵਿੱਚ ਕੰਮ ਕੀਤਾ ਹੋਏਗਾ, ਉਹਨਾਂ ਨੂੰ 1 ਸਾਲ ਦਾ 1.5 ਨੰਬਰ ਮਿਲੇਗਾ, ਠੀਕ ਹੈ ਜੀ। ਤੇ ਤੁਹਾਨੂੰ ਪਤਾ ਹੀ ਹੈ ਜੀ, ਗਵਰਨਮੈਂਟ ਜੋਬ ਦੀ ਸਿਲੈਕਸ਼ਨ ਵਿੱਚ ਤਾਂ 0.5 ਜਿਹੜੇ ਨੰਬਰ ਹੀ ਨਹੀਂ ਮਾਣ ਹੈਗੇ, ਤੇ ਇਹਦੇ ਵਿੱਚ ਤੁਹਾਨੂੰ ਸਿੱਧੇ ਸਿੱਧੇ ਅੱਧਾ ਨੰਬਰ ਵੱਧ ਮਿਲ ਰਿਹਾ ਹੈ, ਠੀਕ ਹੈ ਜੀ। ਹੁਣ ਇਹਦੇ ਵਿੱਚ ਗੱਲ ਕਰ ਰਹੇ ਹਾਂ ਏਜ ਲਿਮਟ ਦੀ। ਏਜ ਲਿਮਟ ਤੁਹਾਨੂੰ ਪਤਾ ਹੀ ਆਪਣੇ ਪੰਜਾਬ ਵਿੱਚ ਲਗਭਗ ਹਰ ਭਰਤੀ 18 ਤੋਂ 37 ਸਾਲ ਕਰ ਦਿੱਤੀ ਗਈ ਹੈ। ਬਾਕੀ ਰਿਲੈਕਸੇਸ਼ਨ SC BC ਨੂੰ 5 ਸਾਲ ਦੀ ਹੈ, ਫਿਜ਼ੀਕਲ ਹੈਂਡੀਕੈਪ 10 ਸਾਲ ਦੀ ਹੈ, ਤੇ ਐਕਸ ਸਰਵਿਸਮੈਨ ਦੀ ਵੀ ਜਿਹੜੀ ਉਹ ਰੂਲਸ ਦੇ ਹਿਸਾਬ ਨਾਲ ਜਿੰਨੀ ਮਿਲਦੀ ਹੈ, ਉਹ ਤੁਹਾਨੂੰ ਜਿਹੜੀ ਮਿਲ ਜੇਗੀ, ਠੀਕ ਹੈ। ਹੁਣ ਇਹਦੇ ਵਿੱਚ ਨਾ ਉਹਨਾਂ ਨੇ ਕੁਆਲੀਫਿਕੇਸ਼ਨ ਨਹੀਂ ਮੈਂਸ਼ਨ ਕੀਤੀ ਕਿ ਕੁਆਲੀਫਿਕੇਸ਼ਨ ਕੀਤੀ ਕੀ ਹੋਣੀ ਚਾਹੀਦੀ ਹੈਗੀ ਆ। ਜੇਕਰ ਕੁਆਲੀਫਿਕੇਸ਼ਨ ਮੈਂਸ਼ਨ ਕਰਦੇ ਤਾਂ ਸਭ ਨੂੰ ਕਲੀਅਰ ਹੋ ਜਾਣਾ ਸੀ। ਬਾਕੀ ਤੁਸੀਂ ਆਪਣੇ ਮੈਡੀਕਲ ਵਾਲੇ ਹੋ, ਤੁਹਾਨੂੰ ਪਤਾ ਇਹਦੇ ਵਿੱਚ ਤੁਹਾਨੂੰ ਹੈਲਥ ਵਰਕਰ ਦਾ ਕੋਰਸ ਵੀ ਚੱਲ ਸਕਦਾ ਹੈ, ਜਿਵੇਂ ANM GNM ਵੀ ਅਪਲਾਈ ਕਰ ਸਕਦੇ ਹੋਣਗੇ। ਦੂਜੀ ਗੱਲ ਇਹ ਰਾਜੇ, ਇਹਦੇ ਵਿੱਚ ਨਾ ਜਿਹਦੇ ਨੌਲੇਜ ਆਫ ਪੰਜਾਬੀ, 10ਵੀਂ 'ਚ ਤੁਸੀਂ ਪੰਜਾਬੀ ਐਜ਼ ਏ ਇੱਕ ਸਬਜੈਕਟ ਪੜ੍ਹਿਆ ਹੋਣਾ ਚਾਹੀਦਾ, ਤੁਹਾਨੂੰ ਪੰਜਾਬੀ ਪੜ੍ਹਨੀ, ਲਿਖਣੀ, ਬੋਲਣੀ ਆਉਣੀ ਚਾਹੀਦੀ ਹੈ। 10ਵੀਂ 'ਚ ਤੁਸੀਂ ਇੱਕ ਐਜ਼ ਏ ਪੰਜਾਬੀ ਸਬਜੈਕਟ ਪੜ੍ਹਿਆ ਹੋਣਾ ਚਾਹੀਦਾ ਹੈਗਾ ਆ, ਠੀਕ ਹੈ ਜੀ। ਇਹ ਤੁਹਾਨੂੰ ਪਤਾ ਅੱਜਕੱਲ੍ਹ ਮੈਂਡੇਟਰੀ ਕਰਤਾ, ਸੀ ਜਾਂ ਡੀ ਕਲਾਸ ਲਈ ਜਿਹੜਾ ਵੀ ਪੇਪਰ ਤੁਹਾਡਾ ਹੋਏਗਾ, ਉਸ ਵਿੱਚ ਤੁਹਾਡੇ ਕੋਲ ਪੰਜਾਬੀ ਪੜ੍ਹੀ ਹੋਣੀ ਜਿਹੜੀ ਜ਼ਰੂਰੀ ਹੈ, ਕਿਉਂਕਿ ਉਹਦੇ ਬਿਨਾਂ ਤੁਸੀਂ ਐਲੀਜੀਬਲ ਨਹੀਂ ਹੁੰਦੇ, ਠੀਕ ਹੈ ਜੀ। ਬਾਕੀ ਹੋਰ ਇਹਦੇ ਵਿੱਚ ਕੁਝ ਖਾਸ ਹੈ ਨਹੀਂ ਦੱਸਣ ਯੋਗ, ਕਿਉਂਕਿ ਇਹੀ ਚੀਜ਼ਾਂ ਦੱਸਣ ਵਾਲੀਆਂ ਸੀਗੀਆਂ। ਫੀਸ ਤੁਹਾਨੂੰ ਦੱਸਤੀ ਆ, ਏਜ ਤੁਹਾਨੂੰ ਦੱਸਤੀ ਆ, ਪੇਪਰ ਕਿਵੇਂ ਪਾਸ ਹੋਏਗਾ ਉਹ ਤੁਹਾਨੂੰ ਦੱਸਦਾ ਆ। ਬਾਕੀ ਦੇਖੋ, ਸਿਲੈਕਸ਼ਨ ਜਿਹੜੀ ਤੁਹਾਡੀ ਰਿਟਨ ਐਗਜ਼ਾਮ ਤੇ ਬੇਸ ਤੇ ਹੋਣੀ ਆ, ਜੋ ਤੁਸੀਂ ਰਿਟਨ ਟੈਸਟ ਵਿੱਚ ਲਓਗੇ, ਪਲੱਸ ਤੁਹਾਡਾ ਐਕਸਪੀਰੀਅੰਸ ਜਿਹੜਾ ਵਿੱਚ ਕਾਊਂਟ ਹੋਏਗਾ, ਉਸੇ ਬਿਹਾਫ ਤੇ ਤੁਹਾਡੀ ਜਿਹੜੀ ਮੈਰਿਟ ਬਣੇਗੀ। ਸੋ ਰਾਜੇ, ਇਹ ਸੀਗੀ ਜਾਣਕਾਰੀ। ਜਿੰਨੀਆਂ ਵੀ ਤੁਹਾਡੀਆਂ ਭੈਣਾਂ, ਜੋ ਵੀ ਤੁਹਾਡੇ ਪਰਿਵਾਰ 'ਚ ਲੇਡੀਜ਼ ਨੇ, ਫੀਮੇਲਸ ਨੇ, ਉਹਨਾਂ ਤੱਕ ਇਹ ਜਾਣਕਾਰੀ ਜ਼ਰੂਰ ਸ਼ੇਅਰ ਕਰ ਦਿਓ। ਮੇਕ ਸ਼ੋਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਵੀ ਮੈਂ ਡਿਸਕ੍ਰਿਪਸ਼ਨ ਬਾਕਸ 'ਚ WhatsApp ਤੇ ਲਿੰਕ ਪਾਵਾਂਗਾ, ਤੁਸੀਂ ਉਹਨੂੰ ਜ਼ਰੂਰ ਜੁਆਇਨ ਕਰ ਲਿਓ, ਕਿਉਂਕਿ ਉਸ ਵਿੱਚ ਨਾ ਛੋਟੀ ਤੋਂ ਛੋਟੀ ਚੀਜ਼ ਵੀ ਜਿਹੜੀ ਤੁਹਾਡੇ ਤੱਕ ਸ਼ੇਅਰ ਕਰ ਦਈਦੀ ਆ ਇੱਦਾਂ, ਕਿਉਂਕਿ ਹਰ ਚੀਜ਼ ਦੀ ਵੀਡੀਓ ਬਣਾਉਣਾ ਔਖਾ ਹੋ ਜਾਂਦਾ, ਹਰ ਚੀਜ਼ ਦੀ ਵੀਡੀਓ ਅਪਡੇਟ ਕਰਨੀ ਔਖੀ ਹੋ ਜਾਂਦੀ, ਵੀ ਇੰਨਾ ਟਾਈਮ ਹੀ ਨਹੀਂ ਹੁੰਦਾ ਕਿ ਸਭ ਚੀਜ਼ਾਂ ਕੀਤੀਆਂ ਜਾਣ।
ਸੋ ਜੇਕਰ ਤੁਸੀਂ ਉਹਨੂੰ ਜੁਆਇਨ ਕਰ ਲੈਂਦੇ ਹੋ ਤਾਂ ਤੁਹਾਡੇ ਤੱਕ ਜਿਹੜੀ ਈਜ਼ੀਲੀ ਜਾਣਕਾਰੀ ਹਰ ਪੁੱਜੇਗੀ। ਸੋ ਬਹੁਤ ਸਾਰੀ ਤੁਸੀਂ ਪਹਿਲਾਂ ਵੀਡੀਓ ਸਪੋਰਟ ਕੀਤੀ ਆ, ਅੱਗੇ ਵੀ ਆਪਣਾ ਸਪੋਰਟ, ਆਪਣਾ ਪਿਆਰ ਚੈਨਲ ਨਾਲ ਇਵੇਂ ਬਣਾਈ ਰੱਖਿਓ। Thank you so much ਜੀ, ਬਹੁਤ ਬਹੁਤ ਧੰਨਵਾਦ। ਪਰਮਾਤਮਾ ਸਰਬੱਤ ਦਾ ਭਲਾ ਕਰੇ। Thank you.